ਸਾਰੇ ਜੀ ਤੇ ਆਣ ਕੇ ਸੇਵਕ ਤੋਂ ਪਿਛਲਾ
ਦੀ ਬੇਨਤੀ ਨਾ ਮਾਰੋ।
1406 ਅੱਜ ਦੇ
ਸਤਿਗੁਰ ਆਏ ਹੁੰਦੇ ਤੇ ਚੌਂ ਆ ਰਹੀ ਹੈ।
ਇਹ ਸਮਾਗਮ ਜੀ ਅੰਮ੍ਰਿਤਸਰ ਦੇ ਵਿੱਚ ਪਿੰਡ ਸਾਧਪੁਰ ਚੁਗਾਵਾਂ ਵੱਜਦਾ ਹੈ। ਇੱਥੇ ਪਹਿਲੇ ਪਿੰਡ ਜਿਹੜਾ ਕਿ ਇਹ ਕੂਕਿਆਂ ਦਾ ਚੁਗਾਵਾਂ ਹੀ ਵੱਜਦਾ ਹੁੰਦਾ ਸੀ। ਕੂਕਿਆਂ ਚੁਗਾਵਾਂ ਇਸ ਕਰਕੇ ਵੱਜਦਾ ਵੀ ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਜਦੋਂ ਇੱਥੇ ਕਿਰਪਾ ਕੀਤੀ ਤੇ ਦੌਰਾ ਕੀਤਾ, ਇੱਥੇ ਆਏ, ਇਹ ਸਾਰਾ ਪਿੰਡ ਦਾ ਪਿੰਡ ਹੀ ਕੂਕਾ ਸੱਜ ਗਿਆ ਸੀ। ਉਸ ਤੋਂ ਬਾਅਦ ਇਹਦਾ ਜਿਹੜਾ ਨਾਂ ਜਿਹੜਾ ਪ੍ਰਚਲਿਤ ਹੋਇਆ, ਕੂਕਿਆਂ ਦਾ ਚੁਗਾਵਾਂ। ਤੇ ਅੱਜ ਤੁਸੀਂ ਇੱਥੇ ਦੇਖ ਰਹੇ ਹੋ ਕਿ ਇੱਥੇ ਹੋਲਾ ਮਹੱਲਾ ਮਨਾਇਆ ਜਾ ਰਿਹਾ ਹੈ, ਜਿਹੜਾ ਤ੍ਰਿਵੇਣੀਪੁਰ ਮਨਾਇਆ ਜਾ ਰਿਹਾ ਹੈ, ਕਿ ਇੱਥੇ ਤੁਸੀਂ ਸੰਗਤਾਂ ਦਾ ਇਕੱਠ ਦੇਖ ਰਹੇ ਹੋ, ਸੰਗਤਾਂ ਵੱਧ ਚੜ੍ਹ ਕੇ ਇੱਥੇ ਆਈਆਂ ਨੇ, ਇਸ ਸਮਾਗਮ ਦੇ ਵਿੱਚ ਆਈਆਂ ਨੇ। ਇਸ ਤਰ੍ਹਾਂ ਸਤਿਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੇ ਹੋਲਾ ਮਹੱਲਾ ਜਿਹੜਾ ਸ਼ੁਰੂ ਕੀਤਾ ਸੀਗਾ ਨਾ ਜੀ, ਉਹ ਕੀਤਾ ਸੀ ਜੰਗ ਯੋਧਿਆਂ ਨੂੰ ਲੈ ਕੇ, ਜਿਹੜਾ ਕਿ ਬਖਸ਼ਿਸ਼ਾਂ ਕੀਤੀਆਂ ਸੀ। ਜਿਹੜਾ ਇਹ ਹੋਲਾ ਮਹੱਲਾ ਸਤਿਗੁਰੂ ਰਾਮ ਸਿੰਘ ਭਾਈ ਕਿਰਪਾ ਬਖਸ਼ਿਸ਼ ਕੀਤੀ, ਇਸ ਹੋਲੇ ਮਹੱਲੇ ਦਾ ਜਿਹੜਾ ਰੰਗ ਰੂਪ ਦਿੱਤਾ ਕਿ ਨਾਮ ਦੇ ਰੰਗਣ ਦੇ ਵਿੱਚ ਰੰਗਿਆ ਜਾਵੇ, ਹੱਥੀਂ ਸੇਵਾ ਕਰਕੇ ਜਿਹੜਾ ਕਿ ਉਹ ਸੇਵਾ ਦੇ ਰੰਗਣ ਦੇ ਵਿੱਚ ਰੰਗਿਆ ਜਾਵੇ ਜੀ।
ਹਾਂਜੀ ਬਾਬਾ ਜੀ, ਅੱਜ ਜਿਹੜਾ ਸਮਾਗਮ ਕਰਾਇਆ ਜਾ ਰਿਹਾ,
ਸੌਖੀ ਸੇਵਾ ਹੈ ਸਤਿਗੁਰੂ ਨਾਨਕ ਦੇਵ ਸੱਚੇ।
ਮੇਰਾ ਨਾਂ ਜੀ ਸਰਦਾਰ ਲਖਵਿੰਦਰ ਸਿੰਘ ਗੁਰਾਇਆ, ਪਿੰਡ ਕਿੜੀ ਫਗਾਨਾ, ਡਿਸਟ੍ਰਿਕਟ ਗੁਰਦਾਸਪੁਰ। ਇਹ, ਹਾਂਜੀ।
ਅੱਜ ਕਿਹੜੀ ਜਗ੍ਹਾ ਬਾਬਾ ਜੀ ਆਪਣਾ ਹੋਲੇ ਮਹੱਲਾ ਸਮਾਗਮ ਮਨਾਇਆ?
ਇਹ ਹੋਲਾ ਮਹੱਲਾ ਸਾਧਪੁਰ ਚੁਗਾਵਾਂ, ਸ੍ਰੀ ਅੰਮ੍ਰਿਤਸਰ ਸਾਹਿਬ ਵਿੱਚ, ਜਿੱਥੇ ਸਾਡਾ ਸਤਿਗੁਰੂ ਰਾਮ ਸਿੰਘ ਜੀ ਦਾ ਤਪ ਸਥਾਨ ਹੈ। ਉਹਨਾਂ ਨੇ ਤਪ ਕੀਤਾ, ਸਾਰੀਆਂ ਪਾਤਸ਼ਾਹੀਆਂ, ਸਤਿਗੁਰੂ ਰਾਮ ਸਿੰਘ ਜੀ, ਸਤਿਗੁਰੂ ਹਰੀ ਸਿੰਘ ਜੀ, ਸਤਿਗੁਰੂ ਪ੍ਰਤਾਪ ਸਿੰਘ ਜੀ, ਉਸ ਤੋਂ ਬਾਅਦ ਸਾਰੇ ਸਤਿਗੁਰ ਸਾਹਿਬਾਨ ਜਿਹੜੇ ਨੇ, ਇੱਥੇ ਉਹਨਾਂ ਨੇ ਕਿਰਪਾ ਕੀਤੀ ਹੈ, ਇੱਥੇ ਉਹਨਾਂ ਦੇ ਚਰਨ ਪਏ ਨੇ। ਤੇ ਇਸ ਸਥਾਨ ਤੇ ਸਾਡੇ ਦੋ ਮੇਲੇ ਹੁੰਦੇ ਨੇ। ਇੱਕ ਅੱਸੂ ਦਾ ਮੇਲਾ ਜਿਹੜਾ ਹੁੰਦਾ, ਅੱਸੂ ਦੇ ਮਹੀਨੇ 31 ਦੀ ਸੰਗਰਾਂਦ ਨੂੰ ਭੋਗ ਪੈਂਦਾ। ਇੱਕ ਇਹ ਹੋਲਾ ਮਹੱਲਾ ਜਿਹੜਾ ਵਾ, ਇੱਥੇ 2 ਦਿਨ ਦਾ ਜਾਂ 3 ਦਿਨ ਦਾ ਇੱਥੇ ਮਨਾਇਆ ਜਾਂਦਾ ਹਰ ਸਾਲ। 2013 ਤੋਂ ਲੈ ਕੇ ਲਗਾਤਾਰ ਇਹ ਹੋਲਾ ਮਹੱਲਾ ਸਾਡਾ ਨਾਮਧਾਰੀ ਸਾਧ ਸੰਗਤ ਵੱਲੋਂ ਚੱਲ ਰਿਹਾ ਵਾ। ਔਰ ਸਾਡੇ ਨਾਮਧਾਰੀ ਸੰਗਤ ਦੇ ਵਿੱਚ ਨਵੇਂ ਉਪਰਾਲੇ ਨੇ ਸਾਰੇ ਸਤਿਗੁਰਾਂ ਵੱਲੋਂ। ਵਰਤਮਾਨ ਮੁਖੀ ਸਤਿਗੁਰੂ ਦਲੀਪ ਸਿੰਘ ਜੀ, ਉਹਨਾਂ ਦੀ ਰਹਿਨੁਮਾਈ ਹੇਠ ਇਹ ਮੇਲਾ ਸਾਡਾ ਜੋ ਵੀ ਪ੍ਰੋਗਰਾਮ ਨੇ ਚੱਲਦੇ ਨੇ, ਵਰਤਮਾਨ ਮੁਖੀ ਨੇ ਜਿਹੜੇ। ਤੇ ਇਹ ਸਾਡੀ ਪਿੰਡ ਨਗਰ ਕਿੜੀ ਫਗਾਨਾ ਦੀ ਸਾਧ ਸੰਗਤ ਜਿਹੜੀ, ਉੱਥੋਂ ਹੀ ਰਸ ਦਾ ਲੰਗਰ ਜਿਹੜਾ ਲੈ ਕੇ ਆਉਂਦੇ ਆ ਲੰਗਰ, ਤੇ ਸਾਰੀ ਸਾਧ ਸੰਗਤ ਬਹੁਤ ਸ਼ਰਧਾ ਭਾਵਨਾ ਨਾਲ ਸੇਵਾ ਕਰਦੀ ਹੈ।
ਬਾਬਾ ਜੀ, ਸੰਗਤ ਫਿਰ ਪੂਰੇ ਪੰਜਾਬ ਚੋਂ ਆਉਂਦੀ?
ਹਾਂਜੀ, ਪੂਰੇ ਪੰਜਾਬ ਚੋਂ ਜੀ, ਯੂਪੀ ਚੋਂ, ਰਾਜਸਥਾਨ ਚੋਂ, ਚੰਡੀਗੜ੍ਹ ਤੋਂ, ਹਰਿਆਣੇ ਚੋਂ, ਸਾਰੇ ਦੇਸ਼ ਚੋਂ ਸੰਗਤ ਆਉਂਦੀ ਹੈ, ਬਾਹਰੋਂ ਵਿਦੇਸ਼ ਚੋਂ ਵੀ ਆਉਂਦੀ ਹੈ। ਇਹ ਜਿਹੜਾ ਮੇਨ ਸਾਡਾ ਮੇਲਾ ਹੋਲਾ ਮਹੱਲਾ ਹੁੰਦਾ ਵਾ, ਇਹ 'ਚ ਵਿਦੇਸ਼ਾਂ ਤੋਂ ਵੀ ਸੰਗਤ ਆਉਂਦੀ ਹੈ ਜੀ।
ਤੇ ਲੰਗਰ ਭੰਡਾਰਾ ਵੀ?
ਹਾਂਜੀ, ਲੰਗਰ ਵੀ ਜੀ ਸਤਿਗੁਰਾਂ ਦੇ ਮੁਤਾਬਕ ਹੀ ਲੰਗਰ ਤਿਆਰ ਹੁੰਦਾ ਵਾ। ਔਰ ਜਿਹੜਾ ਸਾਡਾ ਲੰਗਰ ਹੁੰਦਾ, ਦੇਸੀ ਘਿਓ ਵਿੱਚ ਬਣਦਾ ਹੈ ਔਰ ਮਰਜ਼ਾਦਾ ਦੇ ਨਾਲ ਲੰਗਰ ਤਿਆਰ ਹੁੰਦਾ, ਜੋ ਦਸਮ ਪਾਤਸ਼ਾਹ ਦੀ ਮਰਜ਼ਾਦਾ ਵਾ, ਸੋਧ ਜਿਹਨੂੰ ਅਸੀਂ ਨਾਮਧਾਰੀ ਸੰਗਤ ਸੋਧ ਸ਼ਬਦ ਬੋਲਿਆ ਜਾਂਦਾ ਵਾ। ਸਾਡੀ ਸਿਹਤ ਵਾਸਤੇ ਇਹ ਮਰਜ਼ਾਦਾ ਬਣਾਈ ਹੈ ਸੁੱਚਮ। ਇਹ ਉਸ ਮਰਜ਼ਾਦਾ ਨਾਲ ਲੰਗਰ ਤਿਆਰ ਹੁੰਦਾ ਹੈ। ਕੋਈ ਬੰਦਾ ਬਿਨਾਂ ਇਸ਼ਨਾਨ ਕੀਤੇ ਤੋਂ, ਮਰਜ਼ਾਦਾ ਤੋਂ ਬਿਨਾਂ ਜਿਹੜਾ ਉਹ ਲੰਗਰ ਨਹੀਂ ਤਿਆਰ ਕਰਦਾ। ਸਾਰੇ ਇਸ਼ਨਾਨ ਕਰਕੇ, ਮੂੰਹ ਬੰਨ੍ਹ ਕੇ ਫਿਰ ਲੰਗਰ ਤਿਆਰ ਕਰਦੇ ਤੇ ਵਰਤਾਉਂਦੇ ਵੀ ਨੇ।
ਔਰ ਲੰਗਰ ਵੀ ਨਵੀਆਂ ਨਵੀਆਂ ਵੈਰਾਈਟੀਆਂ ਬਹੁਤ ਵਧੀਆ ਤਰੀਕੇ ਨਾਲ ਜੋ ਸਤਿਗੁਰ ਦੱਸਦੇ ਨੇ, ਜੋ ਸਾਧ ਸੰਗਤ ਦੇ ਮਤਲਬ ਕਿ ਸਰੀਰ ਲਈ ਵੀ ਬਹੁਤ ਲਾਭਦਾਇਕ ਹੁੰਦੀਆਂ ਨੇ ਚੀਜ਼ਾਂ, ਉਹ ਚੀਜ਼ਾਂ ਤਿਆਰ ਕੀਤੀਆਂ ਜਾਂਦੀਆਂ ਸਾਡੇ ਲੰਗਰ ਦੇ ਵਿੱਚ। ਸਾਡਾ ਨਿਵੇਕਲਾ ਕੰਮ ਹੈ ਜੀ। ਬਾਕੀ ਜਿੰਨੀ ਸਾਰੀ, ਕਹਿ ਲਓ ਅਸੀਂ ਸਾਧ ਸੰਗਤ ਹੈ, ਜਿਹੜੇ ਅਸੀਂ ਖੁੱਲ੍ਹਾ ਸ਼ਬਦ ਵਰਤਨੇ ਆ ਵੀ ਜਿਹੜਾ ਵਰਤਮਾਨ ਮੁਖੀ ਦੇਹਧਾਰੀ ਸਤਿਗੁਰ ਨੂੰ ਨਹੀਂ ਮੰਨਦਾ, ਅਸੀਂ ਉਹਨੂੰ ਖੁੱਲ੍ਹਾ ਸ਼ਬਦ ਵਰਤਨੇ ਆ। ਉਹ ਖੁੱਲ੍ਹੇ, ਉਹਨਾਂ ਨਾਲੋਂ ਸਾਡਾ ਜ਼ਮੀਨ ਅਸਮਾਨ ਦਾ ਫਰਕ ਹੈ ਹਰ ਪਾਸਿਓਂ ਹੀ। ਹਾਂਜੀ।
ਮੇਰਾ ਨਾਮ ਨਵਤੇਜ ਸਿੰਘ ਨਾਮਧਾਰੀ ਜੀ, ਤੇ ਅੱਜ ਅਸੀਂ ਇੱਥੇ ਚੁਗਾਵਾਂ ਸਾਧਪੁਰ, ਜਿਹੜਾ ਅੰਮ੍ਰਿਤਸਰ ਮਹਿਤਾ ਰੋਡ ਤੇ ਨਾਮਧਾਰੀ ਪੰਥ ਦਾ ਇੱਕ ਮਹਾਨ ਸਥਾਨ ਇੱਥੇ ਹੈਗਾ ਹੈ, ਜਿੱਥੇ ਅੱਜ ਅਸੀਂ ਹੋਲਾ ਮਹੱਲਾ ਮਨਾ ਰਹੇ ਹਾਂ। ਹੋਲਾ ਮਹੱਲਾ, ਜਿਵੇਂ ਆਪ ਜੀ ਸਭ ਜਾਣਦੇ ਹੋ, ਸਤਿਗੁਰ ਗੋਬਿੰਦ ਸਿੰਘ ਜੀ ਨੇ ਖਾਲਸਾਈ ਜਾਹੋ ਜਲਾਲ ਨੂੰ ਜਿਹੜਾ ਹੈ ਦਿਖਾਉਣ ਵਾਸਤੇ ਇਹ ਸ਼ੁਰੂ ਕੀਤਾ ਸੀ। ਅੱਜ ਉਹੀ ਜਿਹੜਾ ਸਤਿਗੁਰ ਗੋਬਿੰਦ ਸਿੰਘ ਜੀ ਦਾ ਸਾਜਿਆ ਹੋਇਆ ਸੰਤ ਖਾਲਸਾ ਇੱਥੇ ਇਕੱਤਰ ਹੋਇਆ ਹੈ ਤੇ ਜਿਹੜਾ ਕਿ ਇਸ ਮੌਕੇ ਤੇ ਸੰਗਤਾਂ ਦੇ ਇਕੱਠ ਹੁੰਦੇ ਆ। ਅੱਜ ਕਈ ਤਰ੍ਹਾਂ ਦੇ ਦੀਵਾਨ ਸਾਡੇ ਜਥੇਦਾਰਾਂ ਨੇ ਸਜਾਏ ਨੇ, ਕਥਾਵਾਂ ਹੋਈਆਂ ਨੇ, ਕਥਾ ਪ੍ਰਚਾਰਕਾਂ ਨੇ ਕਥਾਵਾਂ ਕੀਤੀਆਂ ਨੇ। ਤੇ ਜਿਵੇਂ ਆਪ ਜੀ ਵੇਖ ਰਹੇ ਹੋ, ਚਾਰੇ ਪਾਸੇ ਖੁਸ਼ੀ ਦਾ ਮਾਹੌਲ ਹੈ। ਸੰਗਤ ਵੱਧ ਚੜ੍ਹ ਕੇ ਨਾਮਧਾਰੀ ਪੰਥ ਦੇ ਜਿਹੜੇ ਵਰਤਮਾਨ ਮੁਖੀ ਸਤਿਗੁਰ ਦਲੀਪ ਸਿੰਘ ਜੀ ਆ, ਉਹਨਾਂ ਦੀ ਜਿਹੜੇ ਰਹਿਨੁਮਾਈ ਹੇਠ ਇਹ ਸਮਾਗਮ ਹੋ ਰਿਹਾ, ਉਸ ਵਿੱਚ ਉਹ ਵੱਧ ਚੜ੍ਹ ਕੇ ਸ਼ਾਮਲ ਹੋਈਆਂ ਸੰਗਤਾਂ। ਅਸੀਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਆਏ ਗਿਆਂ ਦਾ। ਸਤਿ ਸ਼੍ਰੀ ਅਕਾਲ।
ਮੇਰਾ ਨਾਂ ਜੀ ਕੁਲਦੀਪ ਸਿੰਘ ਆ।
ਬਾਬਾ ਜੀ, ਇਹ ਜਿਹੜਾ ਸਮਾਗਮ ਹੋ ਰਿਹਾ
ਇਹ ਜੀ, ਇਹ ਆਪਣਾ ਹੋਲਾ ਮਹੱਲਾ ਜਿਹੜਾ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਨੇ ਇੱਕ ਨਵੀਂ ਰੀਤੀ ਨਾਨਕ ਨਾਮ ਲੇਵਾ ਚ ਸੰਗਤ ਵਿੱਚ ਤੋਰੀ, ਉਤਸ਼ਾਹ ਭਰਿਆ ਕਿ ਹਰ ਇੱਕ ਨੂੰ ਆਪਣੀ ਸਵੈ ਰੱਖਿਆ ਕਰਨ ਵਾਸਤੇ ਇੱਕ ਉਤਸ਼ਾਹ ਹੋਣਾ ਚਾਹੀਦਾ। ਸੋ ਉਸ ਤੋਂ ਬਾਅਦ ਕਰਦਿਆਂ ਕਰਦਿਆਂ ਸਤਿਗੁਰੂ ਰਾਮ ਸਿੰਘ ਨੇ ਡਿੱਗੇ ਹੋਏ ਕੰਮ ਨੂੰ ਫੇਰ ਦੁਬਾਰਾ ਚਲਾਇਆ ਤੇ ਬੜੀ ਉੱਚ ਪੱਧਰ ਤੇ ਹੋਲੇ ਮਨਾਏ ਅਨੰਦਪੁਰ ਸਾਹਿਬ, ਅੰਮ੍ਰਿਤਸਰ ਸਾਹਿਬ ਤੇ ਉਹਨਾਂ ਨੇ ਕੀਤਾ। ਉਸ ਤੋਂ ਬਾਅਦ ਇਹ ਰੀਤ ਤੁਰੀ ਆਈ, ਨਾਮਧਾਰੀ ਪੰਥ ਜਿਹੜਾ ਗੁਰੂ ਨਾਨਕ ਦੇਵ ਜੀ ਦਾ ਪੰਥ ਸੀ, ਉਹਨੂੰ ਨਵੀਂ ਦਿੱਖ ਦੇ ਕੇ ਤੇ ਉਹ ਫਿਰ ਉਹਨਾਂ ਸਤਿਗੁਰੂ ਰਾਮ ਸਿੰਘ ਜੀ ਸੰਤ ਖਾਲਸਾ ਸਾਜ ਕੇ ਤੇ ਇਹ ਹੋਲਾ ਚਲਾਇਆ। ਇਸ ਵਕਤ ਸਤਿਗੁਰ ਪ੍ਰਤਾਪ ਸਿੰਘ ਜੀ, ਸਤਿਗੁਰ ਹਰੀ ਸਿੰਘ ਜੀ, ਸਤਿਗੁਰ ਜਗਜੀਤ ਸਿੰਘ ਜੀ ਇਹਨੂੰ ਕ੍ਰਮਵਾਰ ਕਰਦੇ ਆਏ। ਹੁਣ ਮੌਕਿਆਂ ਤੇ ਗੁਰੂ ਸਤਿਗੁਰ ਦਲੀਪ ਸਿੰਘ ਜੀ ਮੀਰੀ ਪੀਰੀ ਵਾਲੇ ਜਿਹੜੇ ਇਸ ਵੇਲੇ ਸੰਗਤ ਦੀ ਅਗਵਾਈ ਕਰ ਰਹੇ ਨੇ, ਉਹਨਾਂ ਇਸ ਹੋਲੇ ਨੂੰ ਹੋਰ ਜ਼ਿਆਦਾ ਨਵਾਂ ਰੂਪ ਦੇ ਦਿੱਤਾ ਕਿ ਸਾਰੇ ਆਪਣੇ ਵਿੱਦਿਆ ਦਾ ਜਿਹੜਾ ਦਾਨ ਹੈ, ਸਿਖਲਾਈ ਹੈ, ਇਹ ਬੱਚਿਆਂ ਨੂੰ ਦਿੱਤੀ ਜਾਵੇ ਤੇ ਗਰੀਬਾਂ ਦੀ ਮਦਦ ਕੀਤੀ ਜਾਵੇ। ਇਹ ਸਾਰੇ ਨਵੇਂ ਨਵੇਂ ਕੰਮ ਜਿਹੜੇ ਨੇ, ਜਿਹਦੇ ਨਾਲ ਦੇਸ਼ ਪਿਆਰ ਸਾਰਿਆਂ ਦਾ ਵਧੇ ਅਤੇ ਦੇਸ਼ ਪਿਆਰ ਦੀ ਭਾਵਨਾ ਚੰਗੀ ਬਣੇ। ਇਸ ਵਾਸਤੇ ਸਤਿਗੁਰ ਦਲੀਪ ਸਿੰਘ ਜੀ ਮੌਕਿਆਂ ਤੇ ਸਾਰਿਆਂ ਨੂੰ ਇਹ ਸਿੱਖਿਆ ਦੇ ਪ੍ਰਬੰਧ ਉਹਨਾਂ ਨੇ ਬੜਾ ਵੱਡਾ ਕਰਨ ਡਏ ਨੇ। ਥਾਂ ਥਾਂ ਤੇ ਵਿਦਿਆਲੇ, ਅਨਾਥ ਆਸ਼ਰਮ, ਤੇ ਧਰਮ ਨੂੰ ਬਚਾਉਣ ਵਾਸਤੇ ਇੱਕ ਹੋਰ ਵੱਡਾ ਉਪਰਾਲਾ ਵੀ ਜਿਹੜੇ ਸਾਡੇ ਧਰਮ ਤੋਂ ਈਸਾਈ ਧਰਮ ਅਪਣਾ ਗਏ ਨੇ, ਸਾਡੀ ਅਣਗਹਿਲੀ ਕਰਕੇ, ਉਹਨਾਂ ਨੂੰ ਵਾਪਸ ਧਰਮ 'ਚ ਲਿਆ ਕੇ ਤੇ ਆਪਣੇ ਸਥਾਨ ਤੇ ਆਪਣੀ ਮਦਦ ਕਰਕੇ ਪੰਥ ਵੱਲੋਂ ਤੇ ਆਪਣੇ ਪੈਰਾਂ ਤੇ ਖੜ੍ਹੇ ਕਰਨ ਵਾਸਤੇ ਉਹਨਾਂ ਨੇ ਉਪਦੇਸ਼ ਦਿੱਤਾ ਭਈ ਇਹ ਤੁਹਾਡਾ ਬੜਾ ਵੱਡਾ ਹੋਲੇ 'ਚ ਇਹੋ ਹੀ ਚੀਜ਼ਾਂ ਜਿਹੜੀਆਂ ਇਹਨਾਂ ਨੂੰ ਅਪਣਾਓ।
ਬਾਬਾ ਜੀ, ਕਿਹੜੀ ਜਗ੍ਹਾ ਮਨਾਇਆ ਜਾ ਰਿਹਾ ਸਮਾਗਮ?
ਹਾਂਜੀ, ਇਹ ਹੋਲਾ ਜੀ ਸਾਧਪੁਰ ਚੁਗਾਵਾਂ, ਜਿੱਥੇ ਮਾਨਾ ਇਹਦੇ ਹੋਲੇ ਤੋਂ ਬਾਅਦ ਸਤਿਗੁਰ ਰਾਮ ਸਿੰਘ ਜੀ ਆਣ ਕੇ 3 ਦਿਨ ਰਹੇ ਤੇ ਹੁਣ ਸਤਿਗੁਰ ਦਲੀਪ ਸਿੰਘ ਜੀ ਨੇ ਇਸ ਥਾਂ ਨੂੰ ਭਾਗ ਲਾਏ ਨੇ ਵੀ ਇੱਥੇ ਤੁਸਾਂ ਹੋਲਾ ਮਨਾਇਆ ਕਰੋ। ਤੇ ਇੱਕ ਦੋ ਪੂਰਬ ਹੋਰ ਵੀ ਇੱਥੇ ਹੀ ਮਨਾਉਂਦੇ ਆ। ਇਹ ਮਹਿਤੇ ਦੇ ਲਾਗੇ ਆ ਸਾਧਪੁਰ ਚੁਗਾਵਾਂ, ਸਾਧਾਂ ਦਾ ਚੁਗਾਵਾਂ ਹੀ ਸਾਰਾ ਹੋ ਗਿਆ ਸੀ। ਤੇ ਇਸ ਵਾਸਤੇ ਇੱਥੇ ਸਾਰੀ ਸੰਗਤ ਜਿਹੜੀ ਨਾਮਧਾਰੀ ਸੰਗਤ ਆ, ਉਹ ਸਾਰੀ ਜੀ ਇੱਥੇ ਇਕੱਠੀ ਹੁੰਦੀ ਆ। ਸੋ ਇਹ ਹੋਲਾ ਹੀ ਮਨਾਉਣ ਡਏ ਆ ਜੀ ਅੱਜ।
ਧੰਨਵਾਦ।